ਇਸ ਮਸਲੇ ਦਾ ਸਾਰਥਕ ਹੱਲ ਮਿਲ ਬੈਠ ਕੇ ਸਾਰੇ ਕੱਢਣਗੇ। ਨਹੀਂ, ਮੈਂ ਉਹੀ ਬੇਨਤੀ ਕਰਦਾ, ਦੁਬਿਧਾ ਦਾ ਤਾਂ ਕਾਰਨ ਬਣਿਆ ਹੋਇਆ, ਉਹ ਦੁਬਿਧਾ ਤਾਂ ਹੀ ਦੂਰ ਹੋਊਗੀ ਜੇ ਇਸ ਮਸਲੇ ਦਾ ਸਾਰਥਕ ਹੱਲ ਮਿਲ ਬੈਠ ਕੇ ਸਾਰੇ ਕੱਢਣਗੇ। ਸ਼੍ਰੋਮਣੀ ਕਮੇਟੀ ਸਾਰੇ ਪੰਥ ਦਾ ਸਹਿਯੋਗ ਦੇਵੇ, ਅਸੀਂ ਇਹਨਾਂ ਦਾ ਦੇਵਾਂਗੇ।
ਬਾਬਾ ਜੀ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਹੋਣਾਂ ਦੀ ਵੱਡੀ ਜਿਹੜੀ ਸ਼ਹੀਦੀ ਹੋਈ ਸੀਗੀ ਜਿਨ੍ਹਾਂ ਦਿਨਾਂ ਦੇ ਵਿੱਚ, ਉਹਨਾਂ ਦੇ ਪੁੱਤਰ ਭਾਈ ਈਸ਼ਰ ਸਿੰਘ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਗਿਆਨੀ ਗੜਗੱਜ ਹੱਥੋਂ ਸਨਮਾਨ ਨਹੀਂ ਲੈਣਗੇ।
ਕਿਉਂਕਿ ਸੰਤਾਂ ਦਾ ਪਰਿਵਾਰ ਕੌਮੀ ਪਰਿਵਾਰ ਹੈ, ਸ਼ਹੀਦਾਂ ਦਾ ਇਹ ਸਦੀ ਦਾ ਸੰਤਾਂ ਦੀ ਸਭ ਤੋਂ ਵੱਡੀ ਕੁਰਬਾਨੀ ਹੈ। ਔਰ ਜੇ ਕਿਹਾ ਜਾਵੇ ਸੰਤਾਂ ਦਾ ਪਰਿਵਾਰ ਵੀ ਇਸ ਸਮੇਂ ਇਸ ਸਦੀ ਦਾ ਸਭ ਤੋਂ ਸਨਮਾਨਯੋਗ ਮਹਾਂਪੁਰਖਾਂ ਦਾ, ਉਹ ਸ਼ਹੀਦਾਂ ਦਾ ਪੰਥ ਦੇ ਵਿੱਚ ਬਹੁਤ ਉੱਚਾ ਰੁਤਬਾ ਉਸ ਪਰਿਵਾਰ ਦਾ। ਉਹਨਾਂ ਨੇ ਕਿਉਂ ਕਿਹਾ? ਉਹ ਕਹਿੰਦੇ ਹੈ ਵੀ ਅਸੀਂ ਸਰਬਪ੍ਰਵਾਨਿਤ ਜਥੇਦਾਰ ਸਾਹਿਬਾਨ ਤੋਂ ਸਨਮਾਨ ਪ੍ਰਾਪਤ ਕਰਨ ਵਿੱਚ ਮਾਣ ਮਹਿਸੂਸ ਕਰਾਂਗੇ, ਜਿੱਥੇ ਜਥੇਦਾਰ ਲਈ ਕੌਮ 'ਚ ਦੁਬਿਧਾ ਉਹ ਤੋਂ ਅਸੀਂ ਸਨਮਾਨ ਨਹੀਂ ਲਵਾਂਗੇ। ਉਹਨਾਂ ਨੇ ਜੋ ਫੈਸਲਾ ਕੀਤਾ ਉਹ ਬਿਲਕੁਲ ਦਰੁਸਤ ਹੈ, ਉਹਨਾਂ ਵੱਲੋਂ ਜੋ ਕੀਤਾ ਗਿਆ।
ਵਾਹਿਗੁਰੂ ਜੀ ਕੀ ਫਤਿਹ। ਆਉਂਦੇ ਛੇ ਜੂਨ ਨੂੰ
ਮੈਨੂੰ ਫੜਾ ਦੇ, ਮੈਂ
ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਸ਼ਹੀਦਾਂ ਨੂੰ ਸਨਮਾਨਿਤ ਕੀਤਾ ਜਾਂਦਾ,
ਭਾਜੀ ਮਾਈਕ ਅੱਗੇ ਕਰਿਓ।
ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਆ, ਉਹ ਹਰ ਸਾਲ ਦੀ ਤਰ੍ਹਾਂ ਛੇ ਜੂਨ ਨੂੰ ਇਸ ਵਾਰ ਵੀ ਮਨਾਇਆ ਜਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ, ਇਹ ਠੀਕ ਆ ਭਈ ਮੈਂਬਰ ਚੁਣ ਕੇ ਇੱਕ ਧੜੇ ਦੇ ਵੱਧ ਆ ਤੇ ਇੱਕ ਧੜੇ ਦੀ ਚੋਣ ਜਿਹੜੀ ਆ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਕਰਦੇ ਆ, ਪਰ ਪ੍ਰਧਾਨ ਜਿਹੜੇ ਬਣ ਜਾਂਦਾ ਉਹ ਸਾਰੀ ਕੌਮ ਦੀ ਰਿਪਰੈਜ਼ੈਂਟੇਸ਼ਨ ਕਰਦਾ ਤੇ ਉਹ ਸਾਰਿਆਂ ਨੂੰ ਸੱਦੇ ਵੀ ਦਿੰਦਾ ਤੇ ਸਾਰਿਆਂ ਨੂੰ ਗਲਵੱਕੜੀ ਦੇ ਵਿੱਚ ਵੀ ਲੈਂਦਾ। ਇਹ ਹੁਣ ਕਿਉਂਕਿ ਕੁਝ ਦਿਨਾਂ ਤੋਂ damdami taksal ਦੇ ਸਤਿਕਾਰਯੋਗ ਸਾਡੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੇ ਪਹਿਲਾਂ ਤੋਂ ਹੀ ਸ਼ੁਰੂ ਤੋਂ ਜਿਸਲੇ ਗੜਗੱਜ ਸਾਹਿਬ ਦੀ ਨਿਯੁਕਤੀ ਹੋਈ ਸੀ ਉਸ ਵੇਲੇ ਮਰਿਆਦਾ ਪ੍ਰਤੀ ਕੁਝ ਸਵਾਲ ਜਿਹੜੇ ਸੀ ਉਹ ਬੇਬਾਕੀ ਨਾਲ ਚੱਕੇ, ਹੋਰ ਜਥੇਬੰਦੀਆਂ ਨੇ ਵੀ ਚੱਕੇ ਸੀ ਤੇ ਅਸੀਂ ਇਹਨਾਂ ਦੇ ਨਾਲ ਉਸ ਤੋਂ ਵੇਲੇ ਤੋਂ ਹੀ ਨਾਲ ਇਹਨਾਂ ਦੇ ਵਿਵਸਥਾ ਸੰਪਰਕ ਕੀਤਾ ਸੀ। ਪਰ ਹੁਣ ਕਿਉਂਕਿ ਛੇ ਜੂਨ ਆ ਗਈ ਆ ਤੇ ਛੇ ਜੂਨ ਤੇ ਬਾਬਾ ਜੀ ਨੇ ਕਿਹਾ ਸੀ ਕਿ ਸਰਦਾਰ ਗੁਰਦੀਪ ਸਿੰਘ ਗੜਗੱਜ ਉਹ ਕਿਉਂਕਿ ਪੰਥ ਦੇ ਵਿੱਚ ਸਮੁੱਚੇ ਨੇ ਹਾਲੇ ਉਹਨਾਂ ਦੀ ਨਿਯੁਕਤੀ ਦੇ ਉੱਤੇ ਮੋਹਰ ਨਹੀਂ ਲਾਈ ਮਰਿਆਦਾ ਦੇ ਮਸਲੇ ਤੋਂ, ਤੇ ਇਸ ਕਰਕੇ ਬਾਬਾ ਜੀ ਵੱਲੋਂ ਸੀਗਾ ਵੀ ਇਹ ਸੰਦੇਸ਼ ਨਾ ਪੜ੍ਹਨ ਤੇ ਸਤਿਕਾਰ ਉੱਥੇ ਸਿੰਘ ਸਾਹਿਬ ਦੇ ਦੇਣ। ਸੋ ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਡੈਲੀਗੇਸ਼ਨ ਲੈ ਕੇ, ਜੇ ਸਾਡੇ ਮੇਰੇ ਸੀਨੀਅਰ ਸਾਥੀ ਸਾਥ ਨਾਲ, ਉਹਨਾਂ ਸਾਰਿਆਂ ਨੇ ਬਾਬਾ ਜੀ ਨਾਲ ਬੈਠ ਕੇ ਵਿਚਾਰ ਕੀਤੀ ਆ, ਤੇ ਮੈਨੂੰ ਪੂਰਨ ਆਸ ਵੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ damdami taksal ਨਾਲ ਟਕਰਾਅ 'ਚ ਨਹੀਂ ਆਉਂਦੀ, ਤੇ ਹੁਣ ਵੀ ਕੋਈ ਟਕਰਾਅ ਨਹੀਂਗਾ ਤੇ ਨਾ ਕੋਈ ਟਕਰਾਅ ਆਉਣਾ ਹੀ ਆ। ਉਹਦੇ ਸੰਬੰਧ ਦੇ ਵਿੱਚ ਬੈਠ ਕੇ ਗੰਭੀਰਤਾ ਨਾਲ ਬਾਬਾ ਜੀ ਨੇ ਵਿਚਾਰਾਂ ਵੀ ਸਾਰੀਆਂ ਕੀਤੀਆਂ, ਅਸੀਂ ਵੀ ਸਾਰੇ ਵਿਚਾਰ ਦੱਸੇ ਆ, ਤੇ ਮੈਨੂੰ ਪੂਰਨ ਆਸ ਆ ਵੀ ਕਿਸੇ ਨਾ ਕਿਸੇ ਹੱਲ ਨੂੰ ਉਹਦੇ ਨੂੰ ਨਿਕਲ ਹੱਲ ਨਿਕਲ ਜਾਊਗਾ। ਪਰ ਮੈਂ ਪੰਥ ਨੂੰ ਸਮੁੱਚੇ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਸੋਸ਼ਲ ਮੀਡੀਆ ਅੱਜ ਸਿੱਖਾਂ ਦਾ ਦੁਸ਼ਮਣ ਬਣਿਆ ਬੈਠਾ, ਕਈ ਵਾਰੀ ਕਹਿੰਦੇ ਆ ਭਈ ਆ ਜਿਹੜੇ ਤਲਵਾਰ ਦੇ ਫੱਟ ਮਿਟ ਜਾਂਦੇ, ਪਰ ਆ ਜਿਹੜੇ ਕਲਮ ਦੇ ਲਿਖੇ ਅੱਖਰ ਇਹ ਮਿਟਦੇ ਨਹੀਂ। ਮੈਂ ਇਹਨਾਂ ਨੂੰ ਤਾੜਨਾ ਕਰਦਾ, ਟਕਸਾਲ damdami taksal ਸਿੱਖ ਪੰਥ ਦੀ ਉਹ ਸੰਸਥਾ ਆ ਜਿਹੜੀ ਗੁਰੂ ਕਾਲ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ, ਸਾਡੇ ਕੱਦ ਵੀ ਛੋਟੇ ਹੁੰਦੇ ਤੇ ਅਸੀਂ ਵੱਡਿਆਂ ਨੂੰ ਵਧਾਓ ਨਾ, ਪਾੜੇ ਜਿਹੜੇ ਉਹ ਘਟਾਉਣੇ ਚਾਹੀਦੇ ਆ। ਬੋਲ ਜਿਹੜੇ ਆ ਇਹ ਫੱਟ ਮਾਰ ਜਾਂਦੇ ਆ ਤੇ ਫੱਟ ਦਾ ਜਿਹੜਾ ਜ਼ਖਮ ਭਰ ਜਾਂਦਾ। ਸੋ ਇਸ ਕਰਕੇ ਜਿੰਨੇ ਵੀ ਕੋਈ ਵੀ ਸੋਸ਼ਲ ਮੀਡੀਆ ਤੇ ਕਿਰਦਾਰ ਕੁਸ਼ੀ ਕਰਨ ਦਾ ਯਤਨ ਕਰ ਰਹੇ ਆ, ਇਹ ਮੈਂ ਸਮਝਦਾ ਸ਼ਹੀਦੀ ਸਮਾਗਮ ਹੈ। ਤੇ ਸ਼ਹੀਦੀ ਸਮਾਗਮ ਕਿਹੜਾ ਆ? ਉਹ ਛੇ ਜੂਨ ਉੱਨੀ ਸੌ ਚੁਰਾਸੀ, ਜਦੋਂ ਜਾਬਰ ਫੌਜਾਂ ਨੇ ਸ਼੍ਰੀ ਅਕਾਲ ਤਖਤ ਆ ਕੇ ਢਹਿ ਢੇਰੀ ਕੀਤਾ। ਤੇ ਅੱਜ ਹੀ ਮੈਂ ਮਹਾਰਾਜ ਦੇ ਉਹ ਪ੍ਰਕਾਸ਼ ਵੀ ਕਰਾ ਕੇ ਆਇਆ ਪਵਿੱਤਰ ਸਰੂਪ, ਇੱਕ ਵੱਡਾ ਸਰੂਪ ਹਰ ਕੀ ਪੌੜੀ ਉਹਦਾ ਨਹੀਂ ਪਰ ਛੋਟੇ ਸਰੂਪ ਦਾ, ਜਿਹੜਾ ਉਸ ਵੇਲੇ ਬਿਰਾਜਮਾਨ ਸੀ ਸਤਖੰਡ ਦੇ ਵਿਖੇ। ਤੇ ਫਿਰ ਆਪਾਂ ਕਈ ਵਾਰੀ ਗੱਲਾਂ ਕਰਨ ਲੱਗੇ ਵੱਧ ਕਰ ਜਾਂਦੇ, ਉਹਨਾਂ ਨੇ ਤਾਂ ਕੋਈ ਕਸਰ ਨਹੀਂ ਗੁਜ਼ਾਰੀ। ਤੇ ਮਰਦੇ ਮੁਜਾਹਿਦ ਜੇ ਕਿਸੇ ਨੇ ਮੁਕਾਬਲਾ ਕੀਤਾ ਉਹ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਜੋ ਕਿਹਾ ਸੀ ਉਹ ਕਰਕੇ ਦਿਖਾ ਲਿਆ। ਸੋ ਮੇਰਾ ਕਹਿਣ ਤੋਂ ਭਾਵ damdami taksal ਸਾਡੀ ਸਰਕਾਰ ਜਥੇਬੰਦੀ ਆ, ਜਿਹਨੇ ਬਹੁਤ ਵੱਡਾ ਗੁਰੂ ਕਾਲ ਤੋਂ ਲੈ ਕੇ ਆਪਣਾ ਕਥਾ ਕੀਰਤਨ ਦੇ ਵਿੱਚ, ਅੰਮ੍ਰਿਤ ਸੰਚਾਰਾਂ ਦੇ ਵਿੱਚ ਹਰ ਪੱਖ ਤੇ ਬਹੁਤ ਵੱਡਾ ਯੋਗਦਾਨ ਪਾਇਆ। ਤੇ ਬਾਬਾ ਜੀ ਨੇ ਵੀ ਇਸੇ ਗੱਲ ਦੀ ਇੰਸ਼ੋਰੈਂਸ ਦਿੱਤੀ ਆ ਵੀ ਮੇਰਾ ਕੋਈ ਕਿਸੇ ਪੱਖ ਦਾ ਵੀ ਕਿਸੇ ਨਾਲ ਸ਼੍ਰੋਮਣੀ ਕਮੇਟੀ ਨਾਲ ਤਕਦਾਜ ਹੈ ਹੀ ਨਹੀਂ ਕੋਈ ਗੱਲ। ਸੋ ਮੈਂ ਬਾਬਾ ਜੀ ਨੂੰ ਨਿਮਰਤਾ ਸਹਿਤ ਸਾਰਿਆਂ ਨੇ ਅਸੀਂ ਮੈਂਬਰਾਂ ਨੇ ਬੇਨਤੀ ਕੀਤੀ ਆ ਵੀ ਬਾਬਾ ਜੀ ਦਾ ਬੈਠ ਕੇ ਹੱਲ ਕੱਢੀਏ, ਤੇ ਬਾਬਾ ਜੀ ਵੱਲੋਂ ਵੀ ਭਰੋਸਾ ਤੇ ਮੈਂ ਵੀ ਦਿੰਦਾ ਵੀ ਅਸੀਂ ਕੋਈ ਨਾ ਕੋਈ ਇਹਦਾ ਜਿਹੜਾ ਹੱਲ ਆ ਉਹ ਇੱਕ ਦੋ ਦਿਨਾਂ ਦੇ ਵਿੱਚ, ਇੱਕ ਦੋ ਦਿਨ ਦਿਨ ਤੱਕ ਅੱਬੇ ਤਿੰਨ ਹੀ ਰਹਿ ਗਏ, ਅੱਜ ਦੋ ਤਰੀਕ ਹੋ ਗਏ, ਤਿੰਨ ਚਾਰ ਪੰਜ ਦਿਨ ਰਹਿ ਗਏ, ਤਿੰਨ ਦਿਨ ਰਹਿ ਗਏ, ਤੇ ਹੱਲ ਇਹਦਾ ਗੁਰੂ ਸਾਹਿਬ ਕਿਰਪਾ ਕਰਨ ਕੋਈ ਨਾ ਕੋਈ ਜ਼ਰੂਰ ਨਿਕਲ ਆਊ।
ਪ੍ਰਧਾਨ ਸਾਹਿਬ, ਅੱਜ ਬੜੀ ਵੱਡੀ ਆਸ ਸੀਗੀ ਕਿ ਅੱਜ ਤੁਸੀਂ ਇੱਥੇ ਪਹੁੰਚੇ ਹੋ, ਪੂਰਾ ਵਫਦ ਤੁਸੀਂ ਨਾਲ ਲੈ ਕੇ ਆਏ ਹੋ, ਵੀ ਅੱਜ ਕੋਈ ਡਿਸੀਜਨ ਲੈ ਲਿਆ ਜਾਏਗਾ।
ਦੇਖੋ, ਗੱਲ ਗੱਲ ਬਾਬਾ ਜੀ ਨਾਲ ਬੜੇ ਚੰਗੇ ਮਾਹੌਲ 'ਚ ਡੇਢ ਘੰਟਾ ਹੋਈ ਆ, ਤੇ ਗੱਲਾਂ 'ਚੋਂ ਜਿਹੜੇ ਗੱਲ ਆਪਾਂ ਤੋਰਦੇ ਆ ਇੱਕ ਦੂਏ ਨਾਲ ਤਾਂ ਫਿਰ ਕੋਈ ਨਾ ਕੋਈ ਉਹਦਾ ਹੱਲ ਤਾਂ ਨਿਕਲਦਾ ਹੀ ਆ। ਇੱਕਦਮ ਕਈਆਂ ਗੱਲਾਂ ਦੇ ਹੱਲ ਨਹੀਂ ਨਿਕਲਦੇ, ਤੇ ਉਹ ਆਪਾਂ ਬੈਠ ਕੇ ਅੱਜ ਗੱਲ ਕੀਤੀ ਆ, ਤੇ ਕੋਈ ਨਹੀਂ, ਉਹ ਗਾਹਾਂ ਵੀ ਹੁਣ ਬੈਠ ਕੇ ਬਾਬਾ ਜੀ ਨਾਲ ਜਿਹੜੀ ਵਿਚਾਰ ਅੱਜ ਹੋਈ ਆ ਉਹਨੂੰ ਗਾਹਾਂ ਤੋਰ ਕੇ ਕੋਈ ਨਾ ਕੋਈ ਹੱਲ ਕੱਢ।